ਬਹੁਤ ਮਾੜੀ ਗੱਲ ਹੈ ਪੰਜਾਬ ਦੇ ਲਈ ਕਿ ਬੀਤੇ ਆਏ ਦਿਨ ਹੀ ਕੋਈ ਨਾ ਕੋਈ ਐਸੀ ਘਟਨਾਵਾਂ ਜਾਂ ਕੋਈ ਐਸੇ ਇੰਸੀਡੈਂਟਸ ਵਾਪਰਦੇ ਰਹਿੰਦੇ ਨੇ ਜੋ ਕਿ ਇੱਕ ਸ਼ਰਮ ਦਾ ਪਾਤਰ ਬਣ ਜਾਂਦੇ ਨੇ ਸਾਡੇ ਵਾਸਤੇ। ਹਿਮਾਚਲ ਦੇ ਵਿੱਚ ਜਦੋਂ ਪੰਜਾਬੀ ਜਾਂਦੇ ਆ ਤਾਂ ਕਿਉਂ ਉਹਨਾਂ ਦੇ ਨਾਲ ਹੀ ਕੁਛ ਇੱਦਾਂ ਦੀਆਂ ਹਰਕਤਾਂ ਹੁੰਦੀਆਂ? ਬੀਤੇ ਦਿਨ ਹੁਣ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਕਿ ਇੱਕ ਨੌਜਵਾਨ ਨੂੰ ਜਿਹੜੇ ਆ ਸਾਰੇ ਹਿਮਾਚਲ ਦੇ ਉੱਥੇ ਦੇ ਲੋਕ ਜਿਹੜੇ ਮਿਲ ਕੇ ਉਹ ਕੁੱਟ ਰਹੇ ਨੇ। ਤੇ ਪਹਿਲੇ ਵੀ ਇੱਦਾਂ ਕਈ ਇੰਸੀਡੈਂਟਸ ਵਾਪਰ ਗਏ। ਹੁਣ ਪਿਛਲੇ ਦਿਨ ਜਿਹੜੇ ਉੱਤਰਾਖੰਡ ਵਾਲਾ ਸੀਨ ਹੋਇਆ ਸੀ, ਜਦੋਂ ਪੁਲਿਸ ਵਾਲੇ ਨੇ ਇੱਕ ਸਰਦਾਰ ਮੁੰਡੇ ਦੀ ਪੱਗ ਨੂੰ ਹੱਥ ਪਾਇਆ ਸੀ, ਤੇ ਇੱਦਾਂ ਦੇ ਇੰਸੀਡੈਂਟ ਜਿਹੜੇ ਦਿਨੋਂ ਦਿਨ ਵੱਧਦੇ ਜਾ ਰਹੇ ਨੇ।
ਇਹ ਅੱਜ ਪਹਿਲੀ ਵਾਰ ਨਹੀਂ ਹੋਇਆ। ਕੱਲ੍ਹ ਜੋ ਬੀਤੇ ਦਿਨੀ ਵੀਡੀਓ ਵਾਇਰਲ ਹੋਈ, ਉਸ ਦੇ ਵਿੱਚ ਹਾਲਾਂਕਿ ਜਿਹੜਾ ਡਰਾਈਵਰ ਸੀਗਾ, punjabi driver, ਉਹਦੇ ਨਾਲ ਜੋ ਲੜਕੀਆਂ ਸੀਗੀਆਂ, ਮਹਿਲਾਵਾਂ ਸਨ, ਉਹਨਾਂ ਦੀ ਵੀ ਨਹੀਂ ਸੁਣੀ ਗਈ, ਉਹ ਵੀ ਛੁਡਾ ਰਹੇ ਸਨ। ਸਾਡੀ ਕੌਮ ਤੇ ਜਾਨੀ ਇਸ ਕਰਕੇ ਜਾਂਦੀ ਹੈ ਕਿ ਆਪਾਂ ਰਾਖਣਹਾਰ ਹਾਂ ਜੀ। ਆਪਾਂ ਬਿਲਕੁਲ ਜੇ ਕੋਈ ਧੀ ਭੈਣ ਜਾਂਦੀ ਹੋਵੇ ਤਾਂ ਉਹਨੂੰ ਸੁਰੱਖਿਆ ਫੀਲ ਕਰਾਉਣਾ ਸਾਡਾ ਫਰਜ਼ ਆ।
ਜੀ।
ਪਰ ਅੱਜ ਆਪਾਂ ਆਪਣੀ ਸੁਰੱਖਿਆ ਨਹੀਂ ਕਰ ਪਾ ਰਹੇ ਤਾਂ ਕੀ ਫਾਇਦਾ? ਪਰ ਸਵਾਲ ਇੱਥੇ ਇਹ ਹੈਗੇ ਆ ਕਿ ਜੇਕਰ ਤੁਸੀਂ ਇਹਨਾਂ ਨਾਲ ਇਹ ਵਤੀਰਾ ਕਰੋਗੇ, ਫਿਰ ਇੱਕ ਦਿਨ ਸ਼ਾਇਦ ਤੁਹਾਨੂੰ ਭੁੱਖਾ ਮਰਨਾ ਪੈ ਜਾਏਗਾ।
ਜੀ ਬਿਲਕੁਲ।
ਅਜੇ ਵੀ ਕਹਿੰਦੇ ਆ ਕਿ ਪੰਜਾਬੀਓ, ਤੁਸੀਂ ਸਿਰਫ ਤੇ ਸਿਰਫ ਇੱਕ ਸਾਲ ਹਿਮਾਚਲ ਦਾ ਬਾਈਕਾਟ ਕਰ ਦਿਓ, ਆਪੇ ਪਤਾ ਲੱਗ ਜਾਏਗਾ ਕਿ ਆਪਾਂ ਕਿੱਥੇ ਖੜੇ ਕਰਦੇ ਹਾਂ ਉਹਨਾਂ ਨੂੰ।
ਹੂੰ ਹੂੰ ਤੇ ਲੜਾਈ ਹੋਣ ਦਾ ਮੇਨ ਕਾਰਨ ਹੀ ਉਹ ਡਰਾਈਵਿੰਗ।
ਹੂੰ
ਹਰ ਵਾਰੀ ਤੁਸੀਂ ਜਿੰਨੇ ਵੀ ਮਰਜ਼ੀ ਪਿਛਲੀ ਵਾਰੀ ਵੀਡੀਓਜ਼ ਦੇਖ ਲਓ ਜਾਂ ਜਿੰਨੇ ਮਰਜ਼ੀ ਕਾਰਨ ਹਮੇਸ਼ਾ ਉਹੀ ਸੀ ਕਿ ਗੱਡੀ ਵੱਜ ਗਈ ਜਾਂ ਇਹਨਾਂ ਨੂੰ ਡਰਾਈਵਿੰਗ ਕਰਨੀ ਨਹੀਂ ਆਉਂਦੀ।
ਹੂੰ
ਕੀ ਸਮਝਦੇ ਜੀ ਕਿ ਪੰਜਾਬੀਆਂ ਨੂੰ ਜਿਹੜੀ ਸੱਚੀ ਇੰਨੀ ਹਾਰਸ਼ ਡਰਾਈਵਿੰਗ ਮੰਨੀ ਜਾਂਦੀ ਹੈ, ਕਿਤੇ ਉਹੀ ਕਾਰਨ ਤੇ ਨਹੀਂ ਹੈ?
ਆਪਣੇ ਪੰਜਾਬੀ ਤੇ ਬਾਹਰ ਟਰਾਲੇ ਚਲਾਈ ਫਿਰਦੇ, ਇਹਨਾਂ ਨੂੰ ਡਰਾਈਵਿੰਗ ਕਿਉਂ ਨਹੀਂ ਆਉਂਦੀ? ਨੂੰ ਮਿਲੇਗਾ।
ਤੁਸੀਂ ਤੇ 2 ਘੰਟਿਆਂ ਦੇ ਵਿੱਚ ਤੁਸੀਂ ਕੀ ਉਹ ਦਰਸਾ ਦੋਗੇ?
ਹਾਂ, 2 ਘੰਟਿਆਂ ਦੇ ਵਿੱਚ ਤੁਸੀਂ ਐਸਾ ਕਿਹੜਾ ਇਤਿਹਾਸ ਆ ਜਿਹੜਾ ਸਮਝ ਜਾਓਗੇ? ਮੈਨੂੰ ਇਹ ਨਹੀਂ ਅਜੇ ਤੱਕ ਪਤਾ ਲੱਗਾ।
ਜੀ।
ਸੋ ਇਹ ਸਾਡਾ ਇਤਿਹਾਸ ਕਿੱਥੇ ਵਿਖਾਇਆ? ਫਿਰ ਤੁਹਾਡਾ ਜ਼ਮੀਰ ਅੰਦਰੋਂ ਕਿਵੇਂ ਜਾਗ ਜਾਏਗਾ ਜੇ ਤੁਸੀਂ ਇਹ ਚੀਜ਼ਾਂ ਹੀ ਨਹੀਂ ਵੇਖੀਆਂ ਕਿ ਸਾਡੇ ਗੁਰੂ ਸਾਹਿਬਾਨਾਂ ਨਾਲ, ਸਾਡੇ ਛੋਟੇ ਸਾਹਿਬਜ਼ਾਦਿਆਂ ਨਾਲ ਕੀ ਹੋਇਆ? ਫਿਰ ਤੁਹਾਡਾ ਖੂਨ ਕਿੱਥੋਂ ਉਬਾਲੇ ਮਾਰੇਗਾ ਵੀ?
ਬਹੁਤ ਮਾੜੀ ਗੱਲ ਹੈ ਪੰਜਾਬ ਦੇ ਲਈ ਕਿ ਬੀਤੇ ਆਏ ਦਿਨ ਹੀ ਕੋਈ ਨਾ ਕੋਈ ਐਸੀ ਘਟਨਾਵਾਂ ਜਾਂ ਕੋਈ ਐਸੇ ਇੰਸੀਡੈਂਟਸ ਵਾਪਰਦੇ ਰਹਿੰਦੇ ਨੇ ਜੋ ਕਿ ਇੱਕ ਸ਼ਰਮ ਦਾ ਪਾਤਰ ਬਣ ਜਾਂਦੇ ਨੇ ਸਾਡੇ ਵਾਸਤੇ। ਹਿਮਾਚਲ ਦੇ ਵਿੱਚ ਜਦੋਂ ਪੰਜਾਬੀ ਜਾਂਦੇ ਆ ਤਾਂ ਕਿਉਂ ਉਹਨਾਂ ਦੇ ਨਾਲ ਹੀ ਕੁਛ ਇੱਦਾਂ ਦੀਆਂ ਹਰਕਤਾਂ ਹੁੰਦੀਆਂ? ਬੀਤੇ ਦਿਨ ਹੁਣ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਕਿ ਇੱਕ ਨੌਜਵਾਨ ਨੂੰ ਜਿਹੜੇ ਆ ਸਾਰੇ ਹਿਮਾਚਲ ਦੇ ਉੱਥੇ ਦੇ ਲੋਕ ਜਿਹੜੇ ਮਿਲ ਕੇ ਉਹ ਕੁੱਟ ਰਹੇ ਨੇ। ਤੇ ਪਹਿਲੇ ਵੀ ਇੱਦਾਂ ਕਈ ਇੰਸੀਡੈਂਟਸ ਵਾਪਰ ਗਏ। ਹੁਣ ਪਿਛਲੇ ਦਿਨ ਜਿਹੜੇ ਉੱਤਰਾਖੰਡ ਵਾਲਾ ਸੀਨ ਹੋਇਆ ਸੀ, ਜਦੋਂ ਪੁਲਿਸ ਵਾਲੇ ਨੇ ਇੱਕ ਸਰਦਾਰ ਮੁੰਡੇ ਦੀ ਪੱਗ ਨੂੰ ਹੱਥ ਪਾਇਆ ਸੀ, ਤੇ ਇੱਦਾਂ ਦੇ ਇੰਸੀਡੈਂਟ ਜਿਹੜੇ ਦਿਨੋਂ ਦਿਨ ਵੱਧਦੇ ਜਾ ਰਹੇ ਨੇ। ਤੇ ਸਾਡੇ ਨਾਲ ਮੌਜੂਦ ਨੇ ਸਿਮਰ ਜੀ, ਗੱਲਬਾਤ ਕਰਾਂਗੇ ਇਸ ਵਿਸ਼ੇ ਬਾਰੇ। ਸਿਮਰ ਜੀ, ਕੀ ਕਾਰਨ ਹੈ ਕਿ ਪੰਜਾਬੀ ਕਿਉਂ, ਜੇ ਤੁਹਾਨੂੰ ਪਤਾ ਲੱਗਦਾ ਕਿ ਉੱਥੇ ਨਹੀਂ ਸਹੀ ਵਿਵਹਾਰ ਕਰਦੇ ਆਪਣਾ ਕਿ ਪੰਜਾਬੀਆਂ ਦੇ ਨਾਲ, ਤੇ ਫਿਰ ਕਿਉਂ ਆਪਾਂ ਬਾਰ-ਬਾਰ ਉੱਥੇ ਜਾ ਕੇ ਆਪਣੀ ਬੇਇੱਜ਼ਤੀ ਕਰਾਈਦੀ?
ਹੂੰ ਵੇਖੋ ਜੀ, ਆਪਾਂ ਇਹਦੇ 'ਚ ਬੇਇੱਜ਼ਤੀ ਵਾਲੀ ਗੱਲ ਨਹੀਂ ਹੈ ਕੋਈ, ਪਰ ਬੜੀ ਮਾੜੀ ਗੱਲ ਹੈ ਕਿ ਇਸ ਤਰੀਕੇ ਨਾਲ ਪੰਜਾਬੀਆਂ ਨੂੰ ਹੱਥ ਪਾਇਆ ਜਾ ਰਿਹਾ।
ਜੀ। ਹੂੰ
ਇਹ ਅੱਜ ਪਹਿਲੀ ਵਾਰ ਨਹੀਂ ਹੋਇਆ। ਕੱਲ੍ਹ ਜੋ ਬੀਤੇ ਦਿਨੀ ਵੀਡੀਓ ਵਾਇਰਲ ਹੋਈ, ਉਸ ਦੇ ਵਿੱਚ ਹਾਲਾਂਕਿ ਜਿਹੜਾ ਡਰਾਈਵਰ ਸੀਗਾ, punjabi driver, ਉਹਦੇ ਨਾਲ ਜੋ ਲੜਕੀਆਂ ਸੀਗੀਆਂ, ਮਹਿਲਾਵਾਂ ਸਨ, ਉਹਨਾਂ ਦੀ ਵੀ ਨਹੀਂ ਸੁਣੀ ਗਈ, ਉਹ ਵੀ ਛੁਡਾ ਰਹੇ ਸਨ, ਪਰ ਨਹੀਂ ਚਲੋ ਧਿਆਨ ਦਿੱਤਾ।
ਜੀ। ਹੂੰ
ਪਰ ਗੱਲ ਇੱਥੇ ਨਹੀਂ ਮੁੱਕਦੀ, ਗੱਲ ਮੁੱਕਦੀ ਕਿ ਇਸ ਤੋਂ ਪਹਿਲਾਂ ਵੀ ਆਪਾਂ ਅੱਜ ਪਿੱਛੇ ਪੰਨੇ ਖਿਲਾਰੀਏ ਤਾਂ ਉੱਥੇ ਗੱਲ ਇਹ ਹੁੰਦੀ ਆ ਕਿ ਪਹਿਲਾਂ ਤਾਂ ਗੱਡੀਆਂ ਤੋੜੀਆਂ ਗਈਆਂ, ਗੱਡੀਆਂ ਦੇ ਸ਼ੀਸ਼ੇ ਤੋੜੇ ਗਏ ਆਪਣੇ ਪੰਜਾਬੀਆਂ ਦੇ ਜਿਹੜੇ ਵੀ ਉੱਥੇ ਘੁੰਮਣ ਜਾਂਦੇ ਆ, ਉਹਨਾਂ ਨਾਲ ਕੁੱਟਮਾਰ ਹੋਈ।
ਜੀ ਬਿਲਕੁਲ। ਹੂੰ
ਕੋਈ ਇੱਕ ਨਹੀਂ ਹੋਈ, ਦੋ ਨਹੀਂ ਹੋਈ, ਬੜੇ ਜਣਿਆਂ ਨਾਲ ਕੁੱਟਮਾਰ ਕੀਤੀ।
ਜੀ।
ਫਿਰ ਉੱਤਰਾਖੰਡ ਦੇ ਵਿੱਚ ਇਹ ਜਿਹੜਾ ਵਤੀਰਾ ਇੱਕ ਸਿੱਖ ਨੌਜਵਾਨ ਨਾਲ ਪੁਲਿਸ ਵਾਲੇ ਵੱਲੋਂ ਕੀਤਾ ਗਿਆ। ਚਲੋ ਹਾਲਾਂਕਿ ਉਹ ਪੁਲਿਸ ਵਾਲਾ ਸਸਪੈਂਡ ਕਰ ਦਿੱਤਾ ਗਿਆ, ਪਰ ਗੱਲ ਇਹ ਹੈਗੀ ਆ ਕਿ ਅੱਜ ਜਿਸ ਕੌਮ ਨੇ, ਜਿਸ ਪੰਜਾਬੀਆਂ ਨੇ ਜਾਂ ਜਿਸ ਕੌਮ ਦੀ ਗੱਲ ਕਰਾਂ, ਕਈ ਕੁਰਬਾਨੀਆਂ, ਕਈ ਸ਼ਹੀਦੀਆਂ ਦਿੱਤੀਆਂ, ਅੱਜ ਆਪਾਂ ਆਪਣੀ ਰਾਖੀ ਨਹੀਂ ਕਰ ਪਾ ਰਹੇ।
ਹੂੰ ਜੀ। ਹੂੰ
ਸਾਡੀ ਕੌਮ ਤੇ ਜਾਨੀ ਇਸ ਕਰਕੇ ਜਾਂਦੀ ਹੈ ਕਿ ਆਪਾਂ ਰਾਖਣਹਾਰ ਹਾਂ ਜੀ।
ਹੂੰ
ਆਪਾਂ ਬਿਲਕੁਲ ਜੇ ਕੋਈ ਧੀ ਭੈਣ ਜਾਂਦੀ ਹੋਵੇ ਤਾਂ ਉਹਨੂੰ ਸੁਰੱਖਿਆ ਫੀਲ ਕਰਾਉਣਾ ਸਾਡਾ ਫਰਜ਼ ਆ, ਪਰ ਅੱਜ ਆਪਾਂ ਆਪਣੀ ਸੁਰੱਖਿਆ ਨਹੀਂ ਕਰ ਪਾ ਰਹੇ ਤਾਂ ਕੀ ਫਾਇਦਾ।
ਜੀ। ਪਰ ਕਾਰਨ ਕੀ ਸਮਝਦੇ ਸੀ ਇਹਦਾ ਕਾਰਨ ਕੀ ਸੀ, ਹੋਇਆ ਕੀ ਇੰਸੀਡੈਂਸ, ਉਹ ਪੂਰਾ ਇੰਸੀਡੈਂਸ ਕੀ ਸੀ?
ਕੱਲ੍ਹ ਹੋਇਆ ਇੱਦਾਂ ਕਿ ਸੁਣਨ ਦੇ ਵਿੱਚ ਜਿੱਥੋਂ ਤੱਕ ਆਇਆ, ਇੱਕ ਜਿਹੜਾ ਡਰਾਈਵਰ ਸੀ ਆਪਣਾ ਪੰਜਾਬੀ, ਉਹ ਜਾ ਰਿਹਾ ਸੀ, ਉੱਥੋਂ ਦੇ ਕਿਸੇ ਗੱਡੀ ਐਕਟਿਵਾ ਵਾਲੇ ਨਾਲ ਟੱਕਰ ਹੋ ਜਾਂਦੀ।
ਜੀ। ਹੂੰ
ਉਸ ਤੋਂ ਬਾਅਦ ਉਹਨਾਂ ਦੇ ਵਿੱਚ ਆਪਸ 'ਚ ਗਾਲੀ ਗਲੋਚ ਹੁੰਦਾ ਆ, ਗਾਲਾਂ ਕੱਢਦੇ ਇੱਕ ਦੂਜੇ ਨੂੰ, ਬੋਲਦੇ ਆ, ਬਸ ਇੰਨੇ ਨੂੰ ਉਹਨਾਂ ਦੇ ਵਿੱਚ ਹੱਥੋਂ ਪਾਈ ਸ਼ੁਰੂ ਹੋ ਜਾਂਦੀ।
ਹੂੰ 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 ਅੱਛਾ।
ਪਰ ਉਹਨਾਂ ਦਾ ਏਕਾ ਵੇਖੋ ਤੁਸੀਂ ਹਿਮਾਚਲੀਆਂ ਦਾ, ਕਿ ਜੇ ਤੁਸੀਂ ਤੁਹਾਡੇ ਸ਼ਹਿਰ ਦੇ ਵਿੱਚ ਕੋਈ ਮਹਿਮਾਨ ਬਣ ਕੇ, ਕੋਈ ਪ੍ਰਾਹੁਣਾ ਬਣ ਕੇ ਆ ਰਿਹਾ ਵਾ, ਤੇ ਉਹਨਾਂ ਦੀ ਇੱਜ਼ਤ ਕੀਤੀ ਜਾਵੇ, ਸਭ ਤੋਂ ਪਹਿਲਾਂ ਗੱਲ।
ਹੂੰ ਜੀ।
ਠੀਕ ਹੈ, ਜੇ ਕੋਈ ਗਲਤੀ ਹੋਈ ਹੈ ਤੁਸੀਂ ਉਹਦੇ ਖਿਲਾਫ ਕੰਪਲੇਂਟ ਕਰ ਦਿਓ, ਬਾਕੀ ਪੁਲਿਸ ਦੇ ਹੱਥ ਜੋ ਹੋਏਗਾ ਉਹ ਵੇਖਣਗੇ।
ਹੂੰ ਹੂੰ
ਪਰ ਸਵਾਲ ਇੱਥੇ ਇਹ ਹੈਗੇ ਆ ਕਿ ਜੇਕਰ ਤੁਸੀਂ ਇਹਨਾਂ ਨਾਲ ਇਹ ਵਤੀਰਾ ਕਰੋਗੇ, ਫਿਰ ਇੱਕ ਦਿਨ ਸ਼ਾਇਦ ਤੁਹਾਨੂੰ ਭੁੱਖਾ ਮਰਨਾ ਪੈ ਜਾਏਗਾ।
ਜੀ ਬਿਲਕੁਲ।
ਅਜੇ ਵੀ ਕਹਿੰਦੇ ਆ ਕਿ ਪੰਜਾਬੀਓ, ਤੁਸੀਂ ਸਿਰਫ ਤੇ ਸਿਰਫ ਇੱਕ ਸਾਲ ਹਿਮਾਚਲ ਦਾ ਬਾਈਕਾਟ ਕਰ ਦਿਓ, ਆਪੇ ਪਤਾ ਲੱਗ ਜਾਏਗਾ ਕਿ ਆਪਾਂ ਕਿੱਥੇ ਖੜੇ ਕਰਦੇ ਹਾਂ ਉਹਨਾਂ ਨੂੰ।
ਹੂੰ ਹੂੰ ਹਿਮਾਚਲੀ ਇੱਥੇ ਇਹ ਵੀ ਕਹਿੰਦੇ ਆ ਕਿ ਪੰਜਾਬ ਵਾਲਿਆਂ ਨੂੰ ਡਰਾਈਵਿੰਗ ਨਹੀਂ ਕਰਨੀ ਆਉਂਦੀ ਹੈ, ਜਾਂ ਮੇਨ ਕਾਰਨ ਹੀ ਆ ਉੱਥੇ ਲੜਾਈ ਹੋਣ ਦਾ ਮੇਨ ਕਾਰਨ ਹੀ ਉਹ ਡਰਾਈਵਿੰਗ।
ਹੂੰ ਹੂੰ
ਹਰ ਵਾਰੀ ਤੁਸੀਂ ਜਿੰਨੇ ਵੀ ਮਰਜ਼ੀ ਪਿਛਲੀ ਵਾਰੀ ਵੀਡੀਓਜ਼ ਦੇਖ ਲਓ ਜਾਂ ਜਿੰਨੇ ਮਰਜ਼ੀ ਕਾਰਨ ਹਮੇਸ਼ਾ ਉਹੀ ਸੀ ਕਿ ਗੱਡੀ ਵੱਜ ਗਈ ਜਾਂ ਇਹਨਾਂ ਨੂੰ ਡਰਾਈਵਿੰਗ ਕਰਨੀ ਨਹੀਂ ਆਉਂਦੀ।
ਹੂੰ
ਕੀ ਸਮਝਦੇ ਜੀ ਕਿ ਪੰਜਾਬੀਆਂ ਨੂੰ ਜਿਹੜੀ ਸੱਚੀ ਇੰਨੀ ਹਾਰਸ਼ ਡਰਾਈਵਿੰਗ ਮੰਨੀ ਜਾਂਦੀ ਹੈ, ਕਿਤੇ ਉਹੀ ਕਾਰਨ ਤੇ ਨਹੀਂ ਹੈ?
ਆਪਣੇ ਪੰਜਾਬੀ ਤੇ ਬਾਹਰ ਟਰਾਲੇ ਚਲਾਈ ਫਿਰਦੇ ਆ, ਇਹਨਾਂ ਨੂੰ ਡਰਾਈਵਿੰਗ ਕਿਉਂ ਨਹੀਂ ਆਉਂਦੀ?
ਉਹ ਕਹਿੰਦੇ ਕਿ ਪਹਾੜੀ ਇਲਾਕੇ 'ਚ ਇਹਨਾਂ ਕੋਲ ਗੱਡੀਆਂ ਨਹੀਂ ਚੱਲਦੀਆਂ ਇਹਨਾਂ ਨੂੰ।
ਜ਼ਰੂਰੀ ਨਹੀਂ ਹੈ ਕਿਉਂ ਨਹੀਂ ਪਹਾੜੀ ਇਲਾਕੇ 'ਚ ਚੱਲਦੀ, ਇੱਕ ਤਰੀਕਾ ਹੋਣਾ ਚਾਹੀਦਾ। ਠੀਕ ਆ, ਚਲਾਉਂਦੇ ਆ ਅਗਲੇ।
ਜੀ।
ਜੇਕਰ ਗੱਡੀ ਆਪਾਂ ਸੜਕ 'ਤੇ ਚਲਾ ਰਹੇ ਹਾਂ ਤਾਂ ਉਹ ਜ਼ਾਹਿਰ ਹੈ ਕਿਤੇ ਨਾ ਕਿਤੇ ਮਾੜਾ ਮੋਟਾ ਨੁਕਸਾਨ ਹੋਣਾ ਵੀ ਚੱਲਦਾ ਆ।
ਜੀ।
ਚਲੋ ਠੀਕ ਆ, ਉਹਦੇ ਨਾਲ ਕੋਈ ਜਾਨੀ ਨੁਕਸਾਨ ਉੱਥੇ ਨਹੀਂ ਹੋਇਆ।
ਜੀ ਬਿਲਕੁਲ।
ਕੱਲ੍ਹ ਜੋ ਉੱਥੇ ਇੰਸੀਡੈਂਟ ਵਾਪਰਿਆ ਵਾ, ਜਾਨੀ ਨੁਕਸਾਨ ਕੋਈ ਵੀ ਨਹੀਂ ਹੋਇਆ, ਪਰ ਜੇਕਰ ਇਹ ਗੱਲ ਸੀਗੀ ਤਾਂ ਬੈਠ ਕੇ ਉਹਦਾ ਮਸਲਾ ਹੱਲ ਹੋ ਸਕਦਾ ਸੀਗਾ।
ਹੂੰ ਹਾਂ ਬਿਲਕੁਲ, ਉਹ ਤੇ ਹੈ।
ਪਰ ਪੰਜਾਬੀਆਂ ਨੂੰ ਇਸ ਤਰੀਕੇ ਨਾਲ ਟਾਰਗੇਟ ਕਰਨਾ ਬਹੁਤ ਮਾੜੀ ਗੱਲ ਆ। ਸਭ ਤੋਂ ਵੱਡੀ ਗੱਲ ਹੈ, ਜੇਕਰ ਆਪਾਂ ਕਿਤੇ ਜਾ ਰਹੇ ਹਾਂ, ਅੱਜ ਸਾਡੇ ਸ਼ਸਤਰ ਕਿੱਥੇ ਆ ਸਾਡੇ ਕੋਲ, ਜੋ ਸਾਡੇ ਗੁਰੂਆਂ ਨੇ ਸਾਨੂੰ ਦਿੱਤੇ ਆ?
ਹੂੰ ਜੀ। ਜੀ ਬਿਲਕੁਲ।
ਅਸ ਕਿਰਪਾਨ ਖੰਡੋ ਖੜਕ ਤਬਕ ਤਬਰੇ ਅਰ ਤੀਰ, ਸੈਫ ਸਰੋਹੀ ਸਹਿ ਤੀਰ, ਇਹ ਹਮਾਰੇ ਪੀਰ।
ਹੂੰ ਯਹੀ ਹਮਾਰਾ ਵੀ।
ਆਪਾਂ ਪੀਰ ਤੇ ਆਖਦੇ ਹਾਂ, ਫਿਰ ਆਪਾਂ ਪੀਰ ਨਾਲ ਲੈ ਕੇ ਕਿਉਂ ਨਹੀਂ ਤੁਰਦੇ?
ਜੀ। ਹੂੰ ਜੀ।
ਮੱਥੇ ਟੇਕਦੇ ਹਾਂ ਉਹਨੂੰ, ਆਪਾਂ ਖੂਨ ਲਾਉਂਦੇ ਹਾਂ, ਜਦੋਂ ਆਪਾਂ ਬੱਕਰਾ ਝਟਕਾਉਂਦੇ ਹਾਂ ਉਹਨੂੰ ਖੂਨ ਲਾਉਂਦੇ ਹਾਂ, ਆਪਾਂ ਫਿਰ ਸ਼ਸਤਰ ਨਾਲ ਲੈ ਕੇ ਤੁਰੀਏ ਸਾਡੀ ਰਾਖੀ ਵਾਸਤੇ।
ਜੀ।
ਜੇਕਰ ਸਾਡੇ 'ਤੇ ਕੋਈ ਚੜ੍ਹ ਕੇ ਆਵੇ, ਫਿਰ ਚੜ੍ਹ ਕੇ ਦਾ ਜਵਾਬ ਵੀ ਤਾਂ ਦਿੱਤਾ ਜਾਵੇ।
ਜੀ ਬਿਲਕੁਲ।
ਪਰ ਇਹੀ ਕਮੀਆਂ ਆ ਇਹ 'ਚ। ਪਿਛਲੇ ਜੇ ਮੈਂ ਗੱਲ ਕਰਾਂ ਤਾਂ ਨਿਹੰਗ ਸਿੰਘ ਵੀ ਗਏ ਸੀਗੇ ਆਪਣੇ ਮੰਡੀ ਲਾਗੇ, ਉਹਨਾਂ ਨਾਲ ਕੋਈ ਵਤੀਰਾ ਇੱਦਾਂ ਦਾ ਹੋਇਆ, ਚਲੋ ਹਿਮਾਚਲੀਆਂ ਨੇ ਬਹਿਸਾ ਬਸਾਈ ਕੀਤੀ, ਕੁੱਟਮਾਰ ਵਾਲਾ ਸੀਨ ਬਣ ਗਿਆ, ਉਹਨਾਂ ਨੇ ਉੱਥੇ ਤੇਗੇ ਕੱਢ ਲਏ।
ਹੂੰ
ਹੁਣ ਸ਼ਸਤਰ ਆਪਣੇ ਪੀਰ ਹੈਗੇ ਆ ਤੇ ਉਹਨਾਂ ਨੇ ਉਹਨਾਂ ਤੇ ਪਰਚਾ ਪਾਤਾ ਆਰਮਜ਼ ਐਕਟ ਦਾ
ਜੀ। ਅੱਛਾ।
ਕਿ ਇਹ ਜੀ ਹਥਿਆਰ ਰੱਖੀ ਫਿਰਦੇ ਗੈਰ ਕਾਨੂੰਨੀ। ਸਾਡੇ ਤਾਂ ਸ਼ਸਤਰ ਆ, ਸਾਡੇ ਗੁਰੂਆਂ ਨੇ ਜਦੋਂ ਸਾਨੂੰ ਉਹਦਾ ਲਾਇਸੈਂਸ ਦੇ ਦਿੱਤਾ ਤੇ ਫਿਰ ਤੁਸੀਂ ਕੌਣ ਹੁੰਦੇ ਸਾਨੂੰ ਰੋਕਣ ਵਾਲੇ?
ਜੀ ਬਿਲਕੁਲ। ਜੀ ਬਿਲਕੁਲ।
ਗੱਲ ਇਹ ਹੈਗੀ। ਪਰ ਗੱਲ ਇਹ ਆ ਕਿ ਹੁਣ ਜੇ ਆਪਾਂ ਗੱਲ ਕਰ ਲਈਏ ਹਿਮਾਚਲ ਦੀਆਂ, ਉੱਤਰਾਖੰਡ ਦੀ, ਕਿਤੇ ਵੀ ਦੇਸ਼ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ, ਸਭ ਤੋਂ ਪਹਿਲਾਂ ਸਾਨੂੰ ਰਾਖੀ ਕਰਨਾ ਸਾਡਾ ਆਪਣਾ ਫਰਜ਼ ਆ।
ਹੂੰ। ਜੀ।
ਇਹ ਨਹੀਂ ਕਿ ਅੱਜ ਸਾਡੀ ਪੱਗ ਲੱਥ ਗਈ, ਬੇਅਦਬੀ ਹੋ ਗਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਗੇ ਲਾਓ ਜੀ, ਤੁਸੀਂ ਅੱਗੇ ਆ ਜਾਓ।
ਹੂੰ। ਹਾਂ ਬਿਲਕੁਲ।
ਤੁਸੀਂ ਕਿਉਂ ਨਹੀਂ ਪੱਗ ਫੜੀ ਜੀ? ਤੁਹਾਡੇ ਕੋਲ ਕਿਉਂ ਨਹੀਂ ਸਾਂਭੀ ਗਈ?
ਪਹਿਲੇ ਗੱਲ ਫੇਰ ਉਹੀ ਆ ਗਈ ਕਿ ਪਹਿਲੇ ਆਪਣੀ ਰਾਖੀ ਕਰਨੀ ਜ਼ਰੂਰੀ ਹੈ, ਰੱਬ ਵੀ ਤਾਂ ਹੀ ਰਾਖੀ ਕਰਦਾ ਤੁਹਾਡੀ।
ਬੰਨ੍ਹਦੇ ਹੋ ਤੁਸੀਂ। ਬਿਲਕੁਲ ਬਿਲਕੁਲ। ਜੇਕਰ ਅੱਜ ਮੈਂ ਸਿਰ 'ਤੇ ਦਸਤਾਰ ਸਜਾਈ ਹੈ ਤੇ ਐਵੇਂ ਕਿਵੇਂ ਹੱਥ ਪਾ ਲੂਗਾ ਕੋਈ ਵੀ?
ਜੀ ਬਿਲਕੁਲ।
ਅੱਜ ਮੇਰੇ ਕੋਲ ਸ਼ਸਤਰ ਹੋਵੇ, ਮੇਰੇ ਡੱਬ 'ਚ ਸ਼ਸਤਰ ਪਿਆ ਹੋਵੇ ਤੇ ਕਿਵੇਂ ਕੋਈ ਹੱਥ ਪਾ ਲੂਗਾ?
ਹੂੰ। ਹਾਂ ਬਿਲਕੁਲ।
ਮੇਰੇ ਨਾਲ ਤੇਗ ਟੰਗੀ ਹੋਵੇ ਤੇ ਕੋਈ ਜ਼ਰੂਰਤ ਹੈਗੀ ਕਿਸੇ ਦੀ ਹੱਥ ਪਾ ਜੇ? ਨਹੀਂ। ਸੋ ਇਸੇ ਤਰੀਕੇ ਨਾਲ ਜੇਕਰ ਅੱਜ ਆਪਾਂ ਰਾਖੀ ਕਰਨੀ ਆ ਆਪਣੀ, ਦੂਜਿਆਂ ਦੀ ਤੇ ਗੱਲ ਹੀ ਦੂਰ ਦੀ, ਤੁਸੀਂ ਅੱਜ ਆਪਣੀ ਕਰ ਲਓ ਤੇ ਉਹ ਬਹੁਤ ਵੱਡੀ ਗੱਲ ਆ।
ਹੂੰ। ਜੀ ਬਿਲਕੁਲ, ਹਾਂ ਉਹ ਤੇ ਹੈ।
ਤੇ ਰਾਖੀ ਕਰਨੀ ਆ ਤੇ ਸਾਨੂੰ ਸਭ ਤੋਂ ਪਹਿਲਾਂ ਇੱਕ ਗੁਰਬਾਣੀ ਦੇ ਵਿੱਚ ਲੀਨ ਹੋਣਾ ਪੈਣਾ, ਉਸ ਗੁਰਬਾਣੀ ਦੀਆਂ ਪੰਕਤੀਆਂ ਨੂੰ ਸਮਝਣਾ ਪੈਣਾ ਕਿ ਸਾਨੂੰ ਗੁਰੂ ਸਾਹਿਬਾਨ ਕੀ ਲਿਖ ਕੇ ਗਏ, ਦੇ ਕੇ ਗਏ ਇਤਿਹਾਸ 'ਚ, ਸਾਨੂੰ ਸ਼ਸਤਰ ਕਿੱਥੇ ਤੇ ਕਿੱਦਾਂ ਸਮਝਣਾ ਹੈ, ਕਿੱਦਾਂ ਵਰਤਣਾ ਹੈ, ਉਹ ਪਤਾ ਹੋਣਾ ਚਾਹੀਦਾ। ਜਿਵੇਂ ਇੱਕ ਸੰਤ ਤੇ ਸਿਪਾਹੀ ਦੇ ਵਿੱਚ ਫਰਕ ਹੁੰਦਾ ਨਾ, ਸੰਤ ਹੁੰਦਾ ਗਿਆਨੀ ਮਹਾਂਪੁਰਸ਼, ਸਿਪਾਹੀ ਹੁੰਦਾ ਜੰਗ ਜਾਣਨ ਵਾਲਾ।
ਤੁਸੀਂ ਸਮਝ ਜੀ ਜੀ। ਹੂੰ। ਹੂੰ।
ਸੋ ਸੰਤ ਤੇ ਸਿਪਾਹੀ ਦੋਵਾਂ ਨੂੰ ਸਮਝਣਾ ਪੈਣਾ, ਸ਼ਸਤਰ ਕਿੱਥੇ ਤੇ ਕਿੱਥੇ ਨਹੀਂ ਵਰਤਣਾ, ਉਹਦੀ ਸਾਨੂੰ ਸਮਝ ਹੋਣੀ ਚਾਹੀਦੀ ਹੈ। ਸ਼ਸਤਰ ਆਪਣੇ ਕੋਲ ਜ਼ਰੂਰ ਰੱਖੋ।
ਜੀ, ਸਮਝਦੇ ਕਿ ਜਿੱਦਾਂ ਜਿਹੜੇ ਗੁਰਬਾਣੀ ਨਹੀਂ ਪੜ੍ਹਦੇ ਹੈ, ਜਿਹੜੇ ਸਿੱਖ ਗੁਰਬਾਣੀ ਨਹੀਂ ਪੜ੍ਹਦੇ ਹੈ, ਸ਼ਾਇਦ ਉਹਨਾਂ ਵਿੱਚ ਇਹ ਚੀਜ਼ ਦੀ ਕਮੀ ਆਉਂਦੀ ਕਿਤੇ ਨਾ ਕਿਤੇ।
ਦੇਖੋ, ਅੱਜ ਜੇਕਰ ਮੈਂ ਗੱਲ ਕਰਾਂ ਤੇ ਹੱਥ ਤੇ ਸੀਸ ਲੜਨ ਵਾਲੇ ਬਾਬਾ ਦੀਪ ਸਿੰਘ ਐਵੇਂ ਤਾਂ ਨਹੀਂ ਲੜ ਪਏ।
ਜੀ ਬਿਲਕੁਲ।
ਅਰਦਾਸ ਕੀਤੀ ਸੀ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ, ਬਾਣੀ 'ਚ ਲੀਨ ਰਹਿੰਦੇ ਸੀ।
ਹੂੰ।
24 ਘੰਟੇ ਸੁਖਮਨੀ ਸਾਹਿਬ ਦੇ ਪਾਠ ਕਰਨਾ ਛੋਟੀ ਮੋਟੀ ਗੱਲ ਤੇ ਨਹੀਂ ਕੋਈ, ਚੌਂਕੜੇ 'ਚ ਬਹਿ ਕੇ ਉਹਨਾਂ ਨੇ ਪਾਠ ਕਰਨੇ, ਤੇ ਉਹ ਸਾਰੀ ਭਗਤੀ ਮੇ ਸ਼ਕਤੀ ਹੈ, ਇਹ ਤੁਸੀਂ ਸੁਣਿਆ ਹੋਏਗਾ।
ਹਾਂ ਬਿਲਕੁਲ। ਬਿਲਕੁਲ।
ਸੋ ਜਿਹੜੀ ਆਪਾਂ ਭਗਤੀ ਦਾ ਨਾਮ ਲੈਂਦੇ ਹਾਂ, ਉਸ ਪਰਮਾਤਮਾ ਦਾ ਨਾਮ ਲੈਂਦੇ ਹਾਂ, ਉਹੀ ਸਾਡੇ ਅੰਦਰ ਪ੍ਰਵੇਸ਼ ਜਦੋਂ ਕਰਦੀ ਹੈ, ਉਹ ਇੱਕ ਸ਼ਕਤੀ ਦੇ ਰੂਪ ਵਿੱਚ ਕੰਮ ਕਰਦੀ ਹੈ। ਤੇ ਜਦੋਂ ਉਹ ਕੋਤਕ ਵਰਤਿਆ ਤੇ ਫਿਰ ਬਾਬਾ ਦੀਪ ਸਿੰਘ ਸੱਜੇ ਹੱਥ 'ਚ 18 ਸੇਰ ਦਾ ਖੰਡਾ ਫੜ ਕੇ ਤੇ ਖੱਬੇ ਹੱਥ ਸੀਸ ਤਲੀ ਤੇ ਧਰ ਕੇ ਲੜ ਗਈ।
ਹੂੰ। ਤੇ ਕਾਰਨ ਕੀ ਸਮਝਦੇ ਸੀ ਕਿ ਹੁਣ ਕਿੱਦਾਂ ਰੋਕ ਸਕਦੇ ਹਾਂ ਆਪਾਂ ਇਹ ਸਿਚੁਏਸ਼ਨਸ ਨੂੰ ਜਿਹੜੀਆਂ ਨਾ?
ਨਹੀਂ ਰੋਕ ਵੇਖੋ ਤੁਸੀਂ, ਜਾਂ ਤੇ ਤੁਹਾਨੂੰ ਲੱਗਦਾ ਹਿਮਾਚਲ 'ਚ ਤੁਹਾਡੇ ਨਾਲ ਇੱਦਾਂ ਹੋ ਰਿਹਾ, ਜਾਣਾ ਛੱਡ ਦਿਓ, ਗੱਲ ਖਤਮ।
ਹੂੰ। ਹੂੰ।
ਹੁਣ ਤੁਸੀਂ ਕਿਸੇ ਪ੍ਰਾਹੁਣੇ ਘਰ ਜਾਓਗੇ, ਤੁਹਾਨੂੰ ਉੱਥੇ ਚੰਗੀ ਤਰ੍ਹਾਂ ਨਹੀਂ ਬੁਲਾਉਣਗੇ, ਚਾਰ ਚਪੇੜਾਂ ਤੁਹਾਡੇ ਮੂੰਹ 'ਤੇ ਮਾਰਨਗੇ, ਤੁਸੀਂ ਉੱਥੇ ਜਾਓਗੇ ਦੁਬਾਰਾ?
ਹੂੰ। ਹੂੰ। ਬਿਲਕੁਲ ਨਹੀਂ।
ਨਹੀਂ ਜਾਓਗੇ। ਇਹੀ ਬਸ ਸਮਝ ਲਓ ਤੁਹਾਡੇ ਨਾਲ ਇੱਦਾਂ ਹੋ ਰਿਹਾ।
ਪਰ ਫਿਰ ਜਦੋਂ ਪੰਜਾਬੀਆਂ ਨੂੰ ਕਿਤੇ ਘੁੰਮਣ ਦੀ ਗੱਲ ਆਉਂਦੀ ਤਾਂ ਸਭ ਤੋਂ ਪਹਿਲਾਂ ਮਨਾਲੀ, ਡਲਹੌਜ਼ੀ, ਮੈਕਲੋਡਗੰਜ।
ਤੇ ਹਿਮਾਚਲ ਹੀ ਲੱਭਦਾ ਇਹਨਾਂ ਨੂੰ। ਹਿਮਾਚਲ ਕਿਉਂ?
ਹਾਂ ਉਹੀ ਨਾ, ਉਹੀ ਤਾਂ ਮੈਂ ਕਹਿ ਰਿਹਾ।
ਆਪਣੇ ਪੰਜਾਬ ਦੇ ਵਿੱਚ ਇੰਨੀਆਂ ਜਗ੍ਹਾ ਘੁੰਮਣ ਵਾਲੀਆਂ, ਹੁਸ਼ਿਆਰਪੁਰ ਤੋਂ ਅੱਗੇ ਚੱਲ ਜਾਓ, ਉੱਧਰ ਇੰਨੇ ਪਿੰਡ ਸੋਹਣੇ ਆ, ਪਹਾੜੀ ਇਲਾਕੇ ਇਲਾਵਾ ਰੋਪੜ ਵਾਲੇ ਪਾਸੇ ਚੱਲ ਜਾਓ, ਪਹਾੜੀ ਇਲਾਕਾ ਸਾਰਾ ਉਹ ਪੈਂਦਾ।
ਜੀ ਬਿਲਕੁਲ।
ਫਿਰ ਉਸ ਤੋਂ ਬਾਅਦ ਤੁਸੀਂ ਪਠਾਨਕੋਟ ਤੋਂ ਅੱਗੇ ਚੱਲ ਜਾਓ, ਮਿਨੀ ਗੋਆ ਹੈਗਾ, ਮਿਨੀ ਗੋਆ ਤੋਂ ਉੱਪਰ ਚੱਲ ਜਾਓ, ਅਟਲ ਸੇਤੂ ਬ੍ਰਿਜ ਆ ਜਿੱਥੇ ਆਪਣਾ ਜੰਮੂ ਕਸ਼ਮੀਰ ਦਾ ਬਾਰਡਰ ਜੁੜਦਾ ਆ। ਇਹ ਵੀ ਜਗ੍ਹਾ ਤੇ ਘੁੰਮਣ ਵਾਲੀਆਂ ਹੈਗੀਆਂ।
ਦੇਖੋ, ਪੰਜਾਬ ਦੇ ਵਿੱਚ ਇੰਨੀਆਂ ਇਤਿਹਾਸਿਕ ਜਗ੍ਹਾ ਹੈ, ਠੀਕ ਹੈ, ਇੰਨੇ ਮੀਨਾਰ ਜਿਹੜੇ ਦੀਨਾਨਗਰ ਦੇ ਵਿੱਚ ਜਿਹੜੀ ਹੈ ਬਾਰਾਦਰੀ ਹੈ, ਠੀਕ ਹੈ, ਕਿੰਨੀਆਂ ਇਤਿਹਾਸਿਕ ਸਥਾਨ ਪਏ ਉਹਨਾਂ।
ਹਿਮਾਚਲ ਦੇ ਵਿੱਚ ਹੀ ਕੀ ਪਿਆ ਐਸਾ? ਬਿਲਕੁਲ। ਮੈਂ ਕਹਿੰਦਾ ਜਦੋਂ ਛੁੱਟੀਆਂ ਹੁੰਦੀਆਂ ਗਰਮੀਆਂ ਦੀਆਂ ਜਾਂ ਆਪਾਂ ਕਿਤੇ ਜਾਣਾ ਹੁੰਦਾ, ਆਪਾਂ ਕੀ ਨਾਮ ਲੈਂਦੇ?
ਹੂੰ।
ਮਸੂਰੀ ਚਲੀਏ, ਡਲਹੌਜ਼ੀ ਚਲੀਏ।
ਮਨਸੂਰੀ ਚਲੀਏ।
ਕਦੀ ਕਿਸੇ ਨੇ ਕਿਹਾ ਕਿ ਤਖਤ ਸ਼੍ਰੀ ਹਜ਼ੂਰ ਸਾਹਿਬ ਚਲੀਏ, ਤਖਤ ਸ਼੍ਰੀ ਪਟਨਾ ਸਾਹਿਬ ਦਰਸ਼ਨ ਕਰਕੇ ਆਈਏ?
ਹੂੰ। ਜ਼ਰੂਰ ਸਾਹਿਬ ਚੱਲੀਏ, ਬਿਲਕੁਲ।
ਇਹ ਗੱਲਾਂ ਕਿਉਂ ਨਹੀਂ ਸਾਹਮਣੇ ਆਉਂਦੀਆਂ ਉਦੋਂ? ਇਹ ਚੀਜ਼ਾਂ ਸਾਨੂੰ ਸਮਝਣੀਆਂ ਚਾਹੀਦੀਆਂ ਵਾ।
ਤੇ
ਸਭ ਤੋਂ ਪਹਿਲਾਂ ਸਾਨੂੰ ਆਪਣੇ ਇਤਿਹਾਸ ਨੂੰ ਦੁਹਰਾਉਣਾ ਚਾਹੀਦਾ। ਅੱਜ ਫਿਲਮਾਂ ਬਣਨ ਲੱਗ ਪਈਆਂ ਸਾਡੇ ਇਤਿਹਾਸ 'ਤੇ।
ਹਾਂ ਬਿਲਕੁਲ।
ਸਾਨੂੰ ਕਾਰਟੂਨ ਵਰਗਾ ਰੂਪ ਦਿਖਾਇਆ ਜਾ ਰਿਹਾ ਸਾਡੇ ਗੁਰੂਆਂ ਦਾ। ਛੋਟੇ ਸਾਹਿਬਜ਼ਾਦੇ ਫਿਲਮ ਬਣਾਈ, ਕਾਰਟੂਨ ਵਿਖਾਇਆ ਗਿਆ। ਅੱਜ ਮੈਂ ਤੁਹਾਨੂੰ ਕਹਿ ਜੀ, ਜਾਂ ਛੋਟੇ ਜਿਹੇ ਬੱਚੇ ਨੂੰ ਕਹਿ ਦਿਓ ਛੋਟੇ ਸਾਹਿਬਜ਼ਾਦੇ ਕਿੱਦਾਂ ਦੇ ਸੀਗੇ, ਉਹਨਾਂ ਤੇ ਤਾਂ ਦਿਮਾਗ 'ਚ ਇਹੀ ਆਊਗਾ ਕਿ ਯਾਰ ਉਹ ਕਾਰਟੂਨ ਸੀਗੇ।
ਕਿ ਉਹ ਕਾਰਟੂਨ ਕਾਰਟੂਨ ਸੀ, ਉਹੀ ਛਵੀ ਸਭ ਤੋਂ ਪਹਿਲੇ ਦਿਮਾਗ 'ਚ ਆਏਗੀ।
ਫਿਰ ਸਾਡਾ ਇਤਿਹਾਸ ਸਾਡੀਆਂ ਸਾਖੀਆਂ ਦੇ ਵਿੱਚ ਆ, ਸਾਡੀ ਜਿਹੜੀ ਬਾਣੀ ਉਹ ਰਾਗਾਂ ਦੇ ਵਿੱਚ ਦਰਜ ਆ।
ਬਿਲਕੁਲ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀ ਬਾਣੀ ਲਿਖੀ ਉਹਦੇ ਅੱਗੇ ਰਾਗ ਲਿਖੇ, ਕਿਹੜੇ ਰਾਗ 'ਚ ਗਾਉਣੀ ਆ, ਇਹ ਵੀ ਕਈਆਂ ਨੂੰ ਪਤਾ ਆ।
ਹੂੰ
ਇਸ ਕਰਕੇ ਸਮਝਣ ਦੀ ਗੱਲ ਆ, ਆਪਾਂ ਹਰ ਇੱਕ ਚੀਜ਼ ਜੇਕਰ ਤਰੀਕੇ ਨਾਲ ਚੱਲੀਏ, ਸਾਡੇ ਗੁਰੂ ਸਾਹਿਬਾਨ ਦੇ ਕਹੇ ਹੋਏ ਰਾਹ 'ਤੇ ਚੱਲੀਏ, ਤਾਂ ਸਾਨੂੰ ਸ਼ਾਇਦ ਉਹ ਸਾਡਾ ਗੁਰੂ ਵੀ ਨਹੀਂ ਭਟਕਣ ਦੇਗਾ।
ਹੂੰ। ਤੇ ਸਿਮਰ ਜੀ, ਤੁਹਾਡੀ ਗੱਲ ਵਿੱਚੋਂ ਇੱਕ ਗੱਲ ਕੱਢਾਂਗਾ ਕਿ ਜਿੱਦਾਂ ਹੁਣ ਆਪਾਂ ਗੱਲ ਕੀਤੀ ਹੈ ਕਿ ਜਿੱਦਾਂ ਸਾਹਿਬਜ਼ਾਦੇ ਸੀ, ਠੀਕ ਹੈ, ਹੁਣ ਜਿਨ੍ਹਾਂ ਨੇ ਤੇ ਸਾਹਿਬਜ਼ਾਦਿਆਂ ਦੀ ਪੂਰੀ ਕਹਾਣੀ ਪੜ੍ਹੀ ਹੈਗੀ, ਪੂਰੇ ਸਭ ਕੁਝ ਗੁਰਬਾਣੀ ਦੇ ਵਿੱਚ ਸਭ ਕੁਝ ਪੜ੍ਹਿਆ ਹੈਗਾ, ਠੀਕ ਹੈ, ਉਹ ਤੇ ਇਮੈਜਿਨ, ਕਿਉਂਕਿ ਹਰ ਬੰਦਾ ਆਪਣੀ ਛਵੀ ਵੱਖਰੀ ਦਿਮਾਗ 'ਚ ਉਹਦੇ ਵਿੱਚ ਬਣਾ ਕੇ ਚੱਲਦਾ।
ਹੂੰ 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 ਹੂੰ
ਹੁਣ ਜਿਨ੍ਹਾਂ ਨੇ ਦੇਖੀ ਉਹ ਫਿਲਮ ਹੈ, ਉਹਨਾਂ ਦੇ ਦਿਮਾਗ 'ਚ ਤਾਂ ਸਭ ਤੋਂ ਪਹਿਲੇ ਉਹੀ ਆਏਗਾ।
ਵੇਖੋ, ਉਸ ਫਿਲਮ ਦੇ ਵਿੱਚ, ਤੁਸੀਂ ਫਿਲਮ ਦੇਖੀ ਹੋਏਗੀ, ਉਸ ਫਿਲਮ ਦੇ ਵਿੱਚ ਕੀ ਦਿਖਾਇਆ ਤੁਹਾਨੂੰ ਮੈਂ ਦੱਸਦਾ।
ਜੀ ਬਿਲਕੁਲ। ਹੂੰ।
ਛੋਟੀ ਜਿਹੀ ਚੀਜ਼ ਦਿਖਾਈ, ਉਹ ਉੱਥੇ ਸੂਬੇ ਦੀ ਕਚਹਿਰੀ 'ਚ ਪੇਸ਼ ਕਰਦੇ ਨੇ, ਉਹ ਨਹੀਂ ਮੰਨਦੇ, ਉਹਨਾਂ ਨੂੰ ਸਜ਼ਾ ਸੁਣਾ ਦਿੱਤੀ ਜਾਂਦੀ ਹੈ, ਜਿੰਦਾ ਦੀਵਾਰ 'ਚ ਚਿਣ ਦਾਂਗੇ।
ਬਿਲਕੁਲ ਬਿਲਕੁਲ। ਬਿਲਕੁਲ। ਹੂੰ।
ਪਰ ਅਸਲ ਇਤਿਹਾਸ ਇਹਦਾ ਤੁਹਾਨੂੰ ਗ੍ਰੰਥਾਂ ਦੇ ਵਿੱਚ, ਕਾਪੀਆਂ ਦੇ ਵਿੱਚ ਵੇਖਣ ਨੂੰ ਮਿਲੇਗਾ।
ਤੁਸੀਂ ਤੇ 2 ਘੰਟਿਆਂ ਦੇ ਵਿੱਚ ਤੁਸੀਂ ਕੀ ਉਹ ਦਰਸਾ ਦੋਗੇ?
ਹਾਂ, 2 ਘੰਟਿਆਂ ਦੇ ਵਿੱਚ ਤੁਸੀਂ ਐਸਾ ਕਿਹੜਾ ਇਤਿਹਾਸ ਆ ਜਿਹੜਾ ਸਮਝ ਜਾਓਗੇ, ਮੈਨੂੰ ਇਹ ਨਹੀਂ ਅਜੇ ਤੱਕ ਪਤਾ ਲੱਗਾ।
ਜੀ।
ਸੋ ਜੋ ਉੱਥੇ ਮੈਂ ਥੋੜ੍ਹਾ ਜਿਹਾ ਐਕਸਪਲੇਨ ਕਰ ਦਿੰਦਾ ਤੁਹਾਨੂੰ ਹੋਇਆ ਕੀ।
ਹੂੰ
ਉਸ ਤੋਂ ਪਹਿਲਾਂ ਉਹਨਾਂ ਨੂੰ, ਜਦੋਂ ਉਹਨਾਂ ਨੂੰ ਸਜ਼ਾ ਸੁਣਾਈ ਵਜ਼ੀਰ ਖਾਨ ਨੇ, ਉਸ ਤੋਂ ਪਹਿਲਾਂ ਉਹਨਾਂ ਨੂੰ ਲਾਲਚ ਤੱਕ ਦਿੱਤਾ ਗਿਆ।
ਹੂੰ। ਅੱਛਾ।
ਜਿੱਥੇ ਉਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਸੀ, ਉਹਦੇ ਬਾਹਰ ਇੱਕ ਮਾਰਕੀਟ ਲਵਾ ਦਿੱਤੀ ਗਈ ਖਿਡੌਣਿਆਂ ਦੀਆਂ, ਖਾਣ ਪੀਣ ਦੀਆਂ, ਕਿ ਇਹ ਤੁਸੀਂ ਖਾਓ, ਤੁਸੀਂ ਪਰ ਸਾਡਾ ਕਬੂਲ ਕਰੋ ਧਰਮ, ਇਸਲਾਮ ਕਬੂਲ ਕਰੋ।
ਜੀ ਜੀ। ਹੂੰ ਹੂੰ। ਅੱਛਾ, ਇਸਲਾਮ ਕਬੂਲ ਕਰੋ। ਜੀ।
ਉਸ ਤੋਂ ਬਾਅਦ ਉਹਨਾਂ ਨੂੰ ਇੱਕ ਦਰਖਤ ਨਾਲ ਬੰਨ੍ਹ ਕੇ ਕੁੱਟਿਆ ਗਿਆ ਟਾਹਣੀ ਨਾਲ।
ਹੂੰ, ਕਿ ਚੱਲ ਬੱਚਿਆ ਸੁਧਰ ਜਾਣਗੇ।
ਹਾਂ, ਉਸ ਤੋਂ ਬਾਅਦ ਫਿਰ ਉਹਨਾਂ ਨੂੰ ਬੰਨ੍ਹ ਕੇ ਗੁਲੇਲਾਂ ਨਾਲ ਵੱਟੇ ਮਾਰੇ ਗਏ ਉਹਨਾਂ ਦੇ ਪਿੰਡੇ 'ਤੇ। ਇਹ ਸਾਡਾ ਇਤਿਹਾਸ ਕਿੱਥੇ ਵਿਖਾਇਆ? ਫਿਰ ਤੁਹਾਡਾ ਜ਼ਮੀਰ ਅੰਦਰੋਂ ਕਿਵੇਂ ਜਾਗ ਜਾਏਗਾ ਜੇ ਤੁਸੀਂ ਇਹ ਚੀਜ਼ਾਂ ਹੀ ਨਹੀਂ ਵੇਖੀਆਂ ਕਿ ਸਾਡੇ ਗੁਰੂ ਸਾਹਿਬਾਨਾਂ ਨਾਲ, ਸਾਡੇ ਛੋਟੇ ਸਾਹਿਬਜ਼ਾਦਿਆਂ ਨਾਲ ਕੀ ਹੋਇਆ? ਫਿਰ ਤੁਹਾਡਾ ਖੂਨ ਕਿੱਥੋਂ ਉਬਾਲੇ ਮਾਰੇਗਾ ਵੀ?
ਉਹਨਾਂ ਨੇ ਬਸ ਉਹੀ ਜ਼ਿਕਰ ਕੀਤਾ ਉਹਨਾਂ ਨੇ।
ਬਸ ਇਹੀ ਵਿਖਾਇਆ ਕਿ 2 ਘੰਟੇ 'ਚ ਇਹ ਚੀਜ਼ਾਂ ਹੋਈਆਂ ਵਾ, ਮਾਤਾ ਗੁਜਰ ਜੀ ਨੂੰ ਉੱਥੇ ਰੱਖਿਆ ਗਿਆ, ਉਸ ਤੋਂ ਬਾਅਦ ਵਜ਼ੀਰ ਖਾਨ ਨੇ ਸਜ਼ਾ ਸਜ਼ਾ ਦਿੱਤੀ ਤੇ ਮਾਤਾ ਗੁਜਰ ਕੌਰ ਜੀ ਪੂਰੇ ਹੋ ਗਏ, ਅਕਾਲ ਚਲਾਣਾ ਕਰ ਗਏ।
ਉਹ ਵੀ ਕੋਈ ਜ਼ਿਕਰ ਨਹੀਂ ਜਿਹੜੀ ਸਾਹਿਬਜ਼ਾਦਿਆਂ ਦੇ ਕੇਸ ਉਹ ਵਾਸਤੇ ਅੰਤਿਮ ਸੰਸਕਾਰ ਵਾਸਤੇ ਜਗ੍ਹਾ ਖਰੀਦੀ ਸੀ, ਉਹਦਾ ਵੀ ਕੋਈ ਜ਼ਿਕਰ ਨਹੀਂ।
ਬਿਲਕੁਲ ਖਾਸ ਜ਼ਿਕਰ ਹੀ ਨਹੀਂ ਕੀਤਾ ਗਿਆ। ਅੱਜ ਟੋਡਰਮਲ ਦੀ ਕਹਾਣੀ ਜੁੜਦੀ ਆ ਉੱਥੇ, ਮੋਤੀ ਰਾਮ ਮਹਿਰਾ ਦੀ ਕਹਾਣੀ ਜੁੜਦੀ ਹੈ, ਕਿੱਥੇ ਇਤਿਹਾਸ ਅੱਜ ਪਤਾ ਲੱਗੇ?
ਟੋਡਰਮਲ, ਬਿਲਕੁਲ। ਜੀ ਬਿਲਕੁਲ।
ਸੋ ਇਸ ਕਰਕੇ ਆਪਾਂ ਫਿਲਮਾਂ ਤੋਂ ਆਸ ਨਾ ਰੱਖੀਏ, ਸਾਨੂੰ ਤਗੜੇ ਹੋ ਕੇ ਗੁਰਬਾਣੀ ਪੜ੍ਹਨੀ ਚਾਹੀਦੀ ਆ। ਸਾਡੇ ਗ੍ਰੰਥ ਹੈਗੇ ਨੇ, ਗ੍ਰੰਥਾਂ ਦੇ ਵਿੱਚੋਂ ਇਤਿਹਾਸ ਪੜ੍ਹੋ, ਤੁਹਾਨੂੰ ਪਤਾ ਲੱਗੇਗਾ ਕਿ ਅਸਲ ਸਿੱਖ ਕੌਮ ਕੀ ਹੈਗੀ। ਸਿੱਖ ਕੌਮ ਐਸੀ ਇੱਕ ਕੌਮ ਆ ਜਿਹੜੇ ਸਾਡਾ ਇਤਿਹਾਸ ਸਾਡੇ ਗੁਰੂ ਸਾਹਿਬਾਨ ਆਪਣੇ ਹੱਥੀਂ ਲਿਖ ਕੇ ਗਏ ਨੇ।
ਜੀ ਬਿਲਕੁਲ। ਹੂੰ ਬਿਲਕੁਲ।
ਹੋਰ ਕੋਈ ਐਸਾ ਧਰਮ ਨਹੀਂ ਜਿਹੜਾ ਆਪਣੇ ਹੱਥੀਂ ਇਤਿਹਾਸ ਜਿਹਨਾਂ ਨੇ ਲਿਖਿਆ ਹੋਵੇ। ਬਾਕੀ ਸਾਰਾ ਜ਼ਿਕਰਯੋਗ ਆ ਉਹਨਾਂ ਦਾ ਪਹਿਲਾਂ ਜੋ ਪੁਰਾਤਨ ਸਮੇਂ ਤੋਂ ਚੱਲਦਾ ਆ ਰਿਹਾ।
ਹੂੰ।
ਪਰ ਸਾਡੀ ਜੇਕਰ ਗੱਲ ਕਰਾਂ 1400 1500 ਈਸਵੀ ਤੋਂ ਸਾਡਾ ਇਤਿਹਾਸ ਜਿਹੜਾ ਉਹ ਸ਼ੁਰੂ ਹੋ ਜਾਂਦਾ।
ਜੀ, ਸ਼ੁਰੂ ਹੁੰਦਾ।
ਸਾਡੇ ਗੁਰੂ ਸਾਹਿਬਾਨ ਗੁਰਬਾਣੀ ਦੇ ਵਿੱਚ ਕੱਲੀ ਕੱਲੀ ਗੱਲ ਲਿਖ ਕੇ ਗਏ, ਤੇ ਆਪਾਂ ਕਿਉਂ ਨਹੀਂ ਉੱਤੇ ਅਮਲ ਕਰਦੇ?
ਹੂੰ। ਜੀ।
ਤੇ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਹਜੇ ਵੀ ਹਿਮਾਚਲ ਦੀ ਰਾਈਟ, ਜਿਨ੍ਹਾਂ ਦੀ ਟਿਕਟਾਂ ਵੀ ਸ਼ਾਇਦ ਮੇਰੇ ਹਿਸਾਬ ਨਾਲ ਬੁੱਕ ਹੋਣੀਆਂ?
ਦੇਖੋ, ਮੈਂ ਕਹਿੰਦਾ ਜੀ, ਠੀਕ ਹੈ, ਆਪਾਂ ਵੀ ਜਾਂਦੇ ਹਾਂ, ਇਹ ਨਹੀਂ ਗੱਲ ਕਿ ਆਪਾਂ ਨਹੀਂ ਜਾਂਦੇ।
ਹੂੰ
ਮੈਂ ਵੀ ਜਾਣਾ ਹੁੰਦਾ, ਮੈਂ ਮਨੀਕਰਨ ਸਾਹਿਬ ਦਰਸ਼ਨ ਕਰਨ ਜਾਂਦਾ, ਪਰ ਮੈਂ ਇੱਦਾਂ ਡਲਹੌਜ਼ੀ ਵਗੈਰਾ ਜਾਂ ਮੈਂ ਇੱਦਾਂ ਕਦੀ ਘੁੰਮਣ ਨਹੀਂ ਨਿਕਲਿਆ।
ਜੀ।
ਉਹ ਗੱਲ ਵੱਖਰੀ ਹੈ ਕਿ ਆਪਾਂ ਜਦੋਂ ਰਸਤੇ 'ਚੋਂ ਨਿਕਲਦੇ ਹਾਂ ਤਾਂ ਉਹ ਜ਼ਰੂਰ ਉਹ ਸਟੇਸ਼ਨ ਵੀ ਆਉਂਦੇ ਹੋਣਗੇ, ਪਰ ਆਪਾਂ ਜਦੋਂ ਵੀ ਜਾਈਦਾ ਆ, ਆਪਾਂ ਹੇਮਕੁੰਟ ਸਾਹਿਬ ਦਰਸ਼ਨ ਕਰਨ ਜਾਂਦੇ ਹਾਂ। ਫਿਰ ਉਸ ਤੋਂ ਇਲਾਵਾ ਜੇਕਰ ਮੈਂ ਗੱਲ ਕਰਾਂ, ਮਨੀਕਰਨ ਸਾਹਿਬ ਜਾਂਦੇ ਹਾਂ, ਤਾਂ ਹੋਰ ਗੁਰਦੁਆਰਾ ਸਾਹਿਬ ਮੰਡੀ ਦੇ ਵਿੱਚ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਗੁਰਦੁਆਰਾ ਆਉਂਦਾ ਹੈ। ਸੋ ਆਪਾਂ ਜਦੋਂ ਵੀ ਜਾਂਦੇ ਹਾਂ, ਆਪਣੇ ਕੋਲ ਸਾਡੇ ਕੋਲ ਸ਼ਸਤਰ, ਆਪਾਂ ਤਿਆਰ ਬਰ ਤਿਆਰ ਹੁੰਦੇ ਹਾਂ ਅਤੇ ਉਸ ਤਰੀਕੇ ਨਾਲ ਆਪਾਂ ਜਾਈਦਾ।
ਹੂੰ
ਪਰ ਜਾਓ, ਮੈਂ ਨਹੀਂ ਕਹਿੰਦਾ ਨਾ ਜਾਓ, ਪਰ ਇੱਕ ਤਰੀਕਾ, ਇੱਕ ਸਲੂਕ ਉਹ ਆਪਣੇ ਅੰਦਰ ਹੋਣਾ ਚਾਹੀਦਾ ਵਾ।
ਹੂੰ
ਜੇਕਰ ਤੁਸੀਂ ਵਾਕਈ ਜਾਣਾ ਚਾਹੁੰਦੇ ਹੋ ਤਾਂ ਫਿਰ ਇੱਕ ਆਪਣੇ ਨਾਲ ਇੱਕ ਤੇਗ, ਇੱਕ ਸ਼ਸਤਰ, ਆਪਣਾ ਪੀਰ ਜਿਹੜਾ ਹੈ ਉਹ ਜ਼ਰੂਰ ਲੈ ਕੇ ਜਾਓ ਕਿ ਤੁਸੀਂ ਆਪਣੀ ਆਪ ਰਾਖੀ ਕਰ ਸਕੋ।
ਹੂੰ ਸਿਮਰ ਜੀ, ਸਮਝ ਜੀ, ਤੇ ਇੱਥੇ ਵੀ ਕਿਤੇ ਨਾ ਕਿਤੇ ਆਪਾਂ ਬਾਣੀ ਤੋਂ ਵਿਮੁਖ ਹੁੰਦੇ ਦਿਖਦੇ ਹਾਂ ਕਿ ਜਿੱਥੇ ਆਪਾਂ ਆਪਣੇ ਇੰਨੇ ਇਤਿਹਾਸਿਕ ਗੁਰਦੁਆਰੇ ਅਸਥਾਨਾਂ, ਉਹਨਾਂ ਨੂੰ ਛੱਡ ਕੇ ਆਪਾਂ ਪਹਾੜੀ ਇਲਾਕਿਆਂ ਵਿੱਚ ਜਾ ਕੇ ਉੱਥੇ ਕੀ ਕਰੀਦੀ, ਸ਼ਰਾਬਾਂ ਪੀਂਦੇ ਆ, ਚਿਕਨ ਖਾਂਦੇ ਆ ਤੇ
ਹੂੰ ਬਿਲਕੁਲ ਨਹੀਂ, ਠੀਕ ਹੈ, ਚਲੋ ਇੱਕ ਆਪਣਾ ਇੰਜੋਇਮੈਂਟ ਕਰਨਾ ਹੁਣ ਥੋੜ੍ਹਾ ਜਿਵੇਂ ਜਿਵੇਂ ਜਨਰੇਸ਼ਨ ਅੱਗੇ ਵੱਧਦੀ ਜਾ ਰਹੀ, ਟੈਕਨੋਲੋਜੀ ਆਉਂਦੀ ਜਾ ਰਹੀ, ਆਪਣੀ ਸੋਚ ਵੀ ਬਦਲਦੀ ਜਾ ਰਹੀ।
ਜੀ। ਨਹੀਂ ਨਹੀਂ ਨਹੀਂ, ਪਰ ਠੀਕ ਹੈ, ਤੁਸੀਂ ਆਪਣੇ ਲੈਵਲ ਤੱਕ ਜਾਓ, ਪਰ ਤੁਸੀਂ ਨਾਲ ਜਦੋਂ ਛੋਟੇ ਛੋਟੇ ਬੱਚੇ ਲੈ ਕੇ ਉਹਨਾਂ ਨੂੰ ਇਤਿਹਾਸ ਬਾਰੇ ਦੱਸੋ ਕੁਛ ਕੁਛ।
ਦੇਖੋ ਹਾਂ ਬਿਲਕੁਲ, ਮੈਂ ਉਹੀ ਤੁਹਾਨੂੰ ਕਿਹਾ ਨਾ ਕਿ ਆਪਾਂ ਜਦੋਂ ਛੁੱਟੀਆਂ ਆਉਂਦੀਆਂ, ਆਪਾਂ ਕਿਉਂ ਸੋਚਦੇ ਹਾਂ ਡਲਹੌਜ਼ੀ ਵਰਗੀ ਜਗ੍ਹਾ ਜਾਣਾ, ਮੈਂ ਦੇਹਰਾਦੂਨ ਜਾਣਾ ਜੀ, ਉੱਥੇ ਪਹਾੜ ਹੈਗੇ।
ਜੀ। ਹਾਂ ਬਿਲਕੁਲ। ਹਾਂ ਜੀ, ਰਾਜਸਥਾਨ ਬਿਲਕੁਲ, ਇੰਨੀਆਂ ਸੋਹਣੀਆਂ ਪਹਾੜੀਆਂ ਉੱਥੇ।
ਹਜ਼ੂਰ ਸਾਹਿਬ ਲੈ ਜਾਓ, ਰਸਤੇ 'ਚ ਰਾਂਚੀ ਦੇ ਪਹਾੜ ਆਉਂਦੇ ਆ। ਹਜ਼ੂਰ ਸਾਹਿਬ ਐਡੀ ਸੋਹਣੀ ਜਗ੍ਹਾ ਆ, ਬਟ ਮੈਂ ਕਹਿੰਦਾ ਇੱਕ ਵਾਰੀ ਤੁਸੀਂ ਚੱਲ ਜਾਓ, ਤੁਸੀਂ 10 ਦਿਨ 15 ਦਿਨ ਰਹਿ ਲਓਗੇ ਨਾ, ਤੁਹਾਡਾ ਵਾਪਸ ਆਉਣ ਨੂੰ ਦਿਲ ਹੀ ਨਹੀਂ ਕਰਨਾ, ਯਾਰ ਮੈਂ ਇੱਥੇ ਰਹਿਣਾ ਵਾ।
ਹੂੰ ਬਿਲਕੁਲ।
ਪਟਨਾ ਸਾਹਿਬ ਚੱਲ ਜਾਓ, ਐਡੀ ਸੋਹਣੀ ਜਗ੍ਹਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਜਨਮ ਸਥਾਨ ਆ ਉਹ।
ਹੂੰ
ਦਮਦਮਾ ਸਾਹਿਬ ਦੀ ਧਰਤੀ 'ਤੇ ਚੱਲ ਜਾਓ, ਜਿੱਥੇ ਹੱਥੀਂ ਲਿਖਤ ਬਾਬਾ ਦੀਪ ਸਿੰਘ ਜੀ ਨੇ ਆਪਣੇ ਸਰੂਪ ਲਿਖੇ ਨੇ।
ਜੀ।
ਆਪਣਾ ਇੰਨਾ ਇਤਿਹਾਸ ਹੈ, ਕਿਉਂ ਨਹੀਂ ਆਪਣੇ ਬੱਚਿਆਂ ਨੂੰ ਇਹ ਜਗ੍ਹਾ 'ਤੇ ਲੈ ਕੇ ਜਾਂਦੇ?
ਮੈਂ ਕਹਿੰਦਾ ਲੋਕਾਂ ਨੂੰ ਉਹ ਪਤਾ ਵੀ ਨਹੀਂ ਹੋਣੀ ਇਹ ਸਭ ਚੀਜ਼ਾਂ ਦੇ ਬਾਰੇ।
ਫਿਰ ਇਹੀ ਤੇ ਗੱਲ ਹੈ ਨਾ, ਆਪਾਂ ਇਤਿਹਾਸ ਤੋਂ ਅੱਜ ਵਾਂਝੇ ਹੈਗੇ ਆ, ਕਿਉਂ ਸਾਡੇ 'ਤੇ ਫਿਰ ਵਾਰ ਹੁੰਦੇ? ਫਿਰ ਅਸੀਂ ਕਹਿੰਦੇ ਹਾਂ ਕਿ ਅਸੀਂ 2% ਹੈਗੇ ਹਾਂ, ਫਿਰ 2% ਵਰਗਾ ਫਿਰ ਜਜ਼ਬਾ ਵੀ ਵਿਖਾਓ ਨਾ ਆਪਣਾ।
ਹਾਂ ਬਿਲਕੁਲ। ਜਜ਼ਬਾ ਦਿੱਤਾ। ਸਮਝਦੇ ਕੀ ਜੇ, ਪਹਿਲੇ ਵੀ ਜਾਂਦੇ ਰਹੇ ਲੋਕੀ, ਪਹਿਲੇ ਵੀ ਪੰਜਾਬੀ ਜਾਂਦੇ ਰਹੇ ਆਲ ਓਵਰ ਦੀ ਵਰਲਡ ਤੋਂ ਹਿਮਾਚਲ ਦੇ ਜਾਂਦੇ, ਪਰ ਹੁਣ ਹੀ ਕਿਉਂ ਇਹ ਸਭ ਚੀਜ਼ਾਂ ਕਿਉਂ ਵੱਧਦੀਆਂ ਜਾ ਰਹੀਆਂ?
ਹੂੰ ਹੂੰ ਨਹੀਂ ਵੇਖੋ, ਹੁਣ ਨਹੀਂ ਵੱਧਦੀਆਂ ਗਈਆਂ, ਪਹਿਲਾਂ ਆਪਣੀ ਅਣਖ ਜਾਗਦੀ ਸੀ, ਹੁਣ ਇੰਸਟਾਗ੍ਰਾਮ 'ਤੇ ਰੀਲਾਂ ਜਾਗਦੀਆਂ ਨੇ।
ਹੂੰ ਹਾਂ ਬਿਲਕੁਲ, ਗੱਲ ਤੇ ਹੋਣਾ ਹੀ ਸਾਹਮਣੇ।
ਠੀਕ ਹੈ ਨਾ? ਜਿੱਥੇ ਅੱਜ ਬੱਚਿਆਂ ਨੂੰ ਸ਼ਸਤਰ ਵਿੱਦਿਆ ਦੇਣੀਆਂ ਚਾਹੀਦੀਆਂ, ਉੱਥੇ ਅਸੀਂ 30-30 ਸਕਿੰਟਾਂ ਦੀਆਂ ਰੀਲਾਂ ਬਣਾਉਣੀਆਂ ਸਿਖਾਉਂਦੇ ਹਾਂ ਕਿ ਕਿੱਦਾਂ ਰੀਲਾਂ ਬਣਾਉਣੀਆਂ, ਕਿੱਦਾਂ ਪਾਉਣੀਆਂ, ਕਿੱਦਾਂ ਅਪਲੋਡ ਕਰਨੀ।
ਹੂੰ
ਪਿਓ ਨੂੰ ਭਾਵੇਂ ਪਤਾ ਨਾ ਹੋਵੇ ਕਿ ਮੈਂ ਕਿੱਦਾਂ ਚਲਾਉਣਾ, ਪਰ ਬੱਚੇ ਨੂੰ ਪਤਾ ਹੁੰਦਾ ਵਾ ਕਿ ਮੈਂ ਇੰਸਟਾਗ੍ਰਾਮ 'ਤੇ ਰੀਲ ਕਿੱਦਾਂ ਪਾਉਣੀ ਅਤੇ ਆਪਣਾ ਵਲੋਗ ਕਿੱਦਾਂ ਬਣਾਉਣਾ।
ਨਾ ਬਿਲਕੁਲ ਬਿਲਕੁਲ।
ਇਹੀ ਆਪਾਂ ਜੇਕਰ ਗੱਲ ਕਰੀਏ, ਅੱਜ ਮੇਰੇ ਆਪਣੇ ਘਰਦਿਆਂ ਦੀ ਗੱਲ ਕਰ ਲਾਂ, ਮੈਂ 7 ਸਾਲ ਦੀ ਉਮਰ 'ਚ ਸ਼ਸਤਰ ਵਿੱਦਿਆ ਲੈਣ ਜਾਂਦਾ ਨਾ।
ਹੂੰ
ਸ਼ਸਤਰ ਵਿੱਦਿਆ ਲੈਣ ਅਸੀਂ ਅੱਜ ਵੀ ਕਿਸੇ ਵੇਲੇ ਚੱਲ ਜੀਦਾ, ਜਦੋਂ ਸਾਨੂੰ ਲੱਗੇ ਕਿ ਨਹੀਂ ਕਮੀ ਹੈ ਯਾਰ ਕਿਤੇ, ਆਪਾਂ ਚੱਲ ਜੀਦਾ, ਦਰਸ਼ਨ ਦੇ ਆਈਦੇ ਉੱਥੇ ਵੀ।
ਜੀ। ਹੂੰ
ਪਰ ਅੱਜ ਵਾਕਈ ਜੋ ਸਾਡੇ ਗੁਰੂ ਸਾਹਿਬਾਨ ਸਾਨੂੰ ਲਿਖ ਕੇ ਗਏ ਆ ਇਤਿਹਾਸ ਦੇ ਵਿੱਚ, ਉਹਦੇ ਬਾਰੇ ਪੜ੍ਹਨਾ ਚਾਹੀਦਾ। ਸਾਡੀ ਜਪਜੀ ਸਾਹਿਬ ਦੀ ਬਾਣੀ ਆ, ਕੀ ਕਹਿੰਦੀ ਆ, ਸਾਡੇ ਸੁਖਮਨੀ ਸਾਹਿਬ ਦੇ ਪਾਠ ਨੇ, ਉਹ ਕੀ ਕਹਿੰਦੇ ਆ, ਚੌਪਈ ਸਾਹਿਬ ਕੀ ਕਹਿੰਦਾ ਆ, ਉਸਨੂੰ ਸਮਝੋ।
ਹੂੰ ਹੂੰ ਬਿਲਕੁਲ।
ਇਹ ਨਹੀਂ ਕਿ ਉਸਨੂੰ ਸਿਰਫ ਪੜ੍ਹੀ ਜਾਓ। ਉਹ ਗੁਰਮੁਖੀ ਭਾਸ਼ਾ ਦੇ ਵਿੱਚ ਹੈਗੇ ਆ, ਪਰ ਉਸਨੂੰ ਸਮਝ ਕੇ ਉਸ 'ਤੇ ਵਿਚਾਰ ਵੀ ਕਰੋ, ਉਸ 'ਤੇ ਅਮਲ ਵੀ ਕਰੋ।
ਹੂੰ
ਕਈ ਚੀਜ਼ਾਂ ਜਿਹੜੀਆਂ ਸਾਨੂੰ ਸਮਝਣ ਵਾਲੀਆਂ ਵਾ। ਪਰ ਸਵਾਲ ਇੱਥੇ ਇਹ ਵੀ ਖੜ੍ਹੇ ਹੁੰਦੇ ਆ ਕਿ ਹਿਮਾਚਲ ਦੇ ਲੋਕ ਇਹ ਵਤੀਰਾ ਕਿਉਂ ਕਰਦੇ ਆ?
ਹੂੰ
ਇਹ ਹੁਣ ਉਹਨਾਂ ਦੀ ਸੋਚਣੀ ਆ ਜਾਂ ਉਹਨਾਂ ਦੀ ਸਮਝਣੀ ਆ, ਰੱਬ ਜਾਣੇ ਉਹ ਕੀ ਚਾਹੁੰਦੇ ਆ ਪੰਜਾਬ ਵਾਲਿਆਂ ਕੋ, ਜਾਂ ਉਹ ਪੰਜਾਬ ਨੂੰ ਕੀ ਐਸਾ ਦਰਸਾਉਣਾ ਚਾਹੁੰਦੇ ਹੋ ਹੈਗਾ। ਤੇ ਉਹ ਸਾਡਾ ਹੀ ਰਾਜ ਆ, ਉਹ ਇਹ ਵੀ ਇੱਕ ਮਾਂ ਦੀ ਕੁੱਖੋਂ ਹੀ ਨਿਕਲਿਆ ਹੋਇਆ।
ਜੀ। ਮਹਾਰਾਜਾ ਸੀ, ਬਿਲਕੁਲ, ਮਹਾਰਾਜਾ ਰਣਜੀਤ ਸਿੰਘ ਜੀ।
ਅੱਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰਾਂ ਤਾਂ ਸਾਡਾ ਉਹ ਪੰਜਾਬ ਹੀ ਵਸਦਾ।
ਪੰਜਾਬ ਹੀ ਵਸਦਾ ਸੀ।
ਅਸੀਂ ਕਿਉਂ ਕਹਿੰਦੇ ਹਾਂ ਫਿਰ ਸਾਨੂੰ ਪੰਜਾਬ ਦੇ ਦਿਓ, ਅਸੀਂ ਸਾਂਭ ਲਾਂਗੇ। ਇਸ ਕਰਕੇ ਆਪਾਂ ਗੱਲ ਕਰ ਲਈਏ ਹਿਮਾਚਲ, ਹਰਿਆਣਾ ਜਾਂ ਅਫਗਾਨ, ਕਾਬਲ, ਕੰਧਾਰ, ਸਾਰਾ ਸਾਰਾ ਪੰਜਾਬ ਆ, ਮਾਝਾ ਆ। ਤੇ ਆਪਾਂ ਜਦੋਂ ਗੱਲ ਕਰਦੇ ਹਾਂ ਕਿ ਸਾਨੂੰ ਇਹ ਜਗ੍ਹਾ 'ਤੇ ਕਿੱਦਾਂ ਰਹਿਣਾ ਆ, ਫਿਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗੀ ਸੋਚ ਰੱਖ ਕੇ ਇੱਕ ਵਾਰ ਤੁਰੋ ਤਾਂ ਸਹੀ ਘਰੋਂ, ਤੁਹਾਡਾ ਨਾ ਖੂਨ ਆਪੇ ਉਬਾਲੇ ਮਾਰੂਗਾ। ਤਾਂ ਕਿ
ਸਰਕਾਰੀ ਅਣਗਹਿਲੀ ਤੇ ਨਹੀਂ ਸਮਝਦੇ ਕਿ ਸਰਕਾਰਾਂ ਕਿਤੇ ਨਾ ਕਿਤੇ ਢਿੱਲ ਵਰਤ ਰਹੀਆਂ ਇਸ ਚੀਜ਼ ਵੱਲ ਧਿਆਨ ਨਹੀਂ ਦੇਂਦੀਆਂ, ਕਿਉਂਕਿ ਵੀਡੀਓਜ਼ ਤੇ ਓਬਵੀਅਸਲੀ ਸਭ ਤੱਕ ਹੀ ਪਹੁੰਚਦੇ ਨੇ।
ਨਹੀਂ, ਵੇਖੋ ਸਰਕਾਰਾਂ ਦਾ ਧਿਆਨ ਦੇਣਾ ਜ਼ਰੂਰੀ ਹੈ। ਕਿਉਂ ਨਹੀਂ ਹਿਮਾਚਲ ਦੀ ਸਰਕਾਰ ਇਸ ਚੀਜ਼ 'ਤੇ ਐਕਸ਼ਨ ਲੈਂਦੀ? ਕਿੰਨੇ ਕੁ ਬੰਦੇ ਅੰਦਰ ਦਿੱਤੇ ਉਹਨਾਂ ਨੇ, ਮੈਨੂੰ ਦੱਸੋ?
ਜੀ।
ਕੁੱਟਮਾਰ ਕੀਤੀ ਆ ਕੋਈ 23, 24, 25, 26 ਦਾ ਪਰਚਾ ਕੋਈ ਬਣਦਾ ਤੇ ਦੋ, ਕਿਉਂ ਨਹੀਂ ਦਿੱਤਾ ਜਾਂਦਾ? ਕਿਉਂ ਨਹੀਂ ਕਾਰਵਾਈ ਕੀਤੀ ਜਾਂਦੀ? ਜੇ ਉਹਦੀ ਗਲਤੀ ਤੇ ਉਹਦੇ ਤੇ ਵੀ ਦੋ, ਭਾਵੇਂ ਜਿਹੜਾ punjabi driver ਸੀਗਾ।
ਜੀ, ਪੰਜਾਬ ਦੇ ਨਾਲ ਪੰਜਾਬ ਦੇ ਲੋਕਾਂ ਨਾਲ ਇੰਨੀ ਵਾਰੀ ਸੀਨ ਹੋ ਚੁੱਕਿਆ ਹੈ, ਕਿਉਂ ਪੰਜਾਬ ਦੀ ਭਗਵੰਤ ਮਾਨ ਸਰਕਾਰ ਇਸ ਪਾਸੇ ਨਹੀਂ ਧਿਆਨ ਦਿੰਦੀ? ਕਿਉਂ ਪਰ ਹਿਮਾਚਲ ਦੀ ਸਰਕਾਰ?
ਦੇਖੋ ਜੀ, ਉਹ ਇਹ ਰੱਬ ਜਾਣੇ ਹੋਣੇ ਉਹਨਾਂ ਨੂੰ ਆਪਣਾ ਲੱਗਾ ਆ। ਹਜੇ ਉਹਨਾਂ ਨੂੰ ਜਿਮਨੀ ਚੋਣਾਂ ਦੀ ਪਈ ਆ।
ਜੀ।
ਆਹ 2 ਸਾਲ ਤੋਂ ਉੱਪਰ, ਮੇਰੇ ਖਿਆਲ 3 ਸਾਲ ਹੋ ਜਾਣੇ ਹੁਣ, 2.5 ਸਾਲ ਹੋ ਗਏ ਕਰੀਬ, ਇਹਨਾਂ ਦੀਆਂ ਚੋਣਾਂ ਹੀ ਚੱਲੀ ਜਾਂਦੀਆਂ ਜਨਾਬ, ਇਹਨਾਂ ਦੇ ਧਿਆਨ ਕਿੱਥੇ ਜਾਣੇ।
ਬਿਲਕੁਲ। ਤੇ ਫਿਰ ਤੁਹਾਡੇ ਮੇਰੇ ਵਰਗੇ ਇਹ 'ਚ
ਮੈਂ ਤੁਹਾਨੂੰ ਦੱਸ ਹੀ ਦਿੱਤਾ, ਇੱਕ ਸਿੰਪਲ ਚੀਜ਼ ਆ, ਜੇਕਰ ਤੁਸੀਂ ਕਿਸੇ ਦੀ ਰਾਖੀ ਕਰਨੀ ਹੈ ਨਾ, ਉਸ ਤੋਂ ਪਹਿਲਾਂ ਆਪਣੀ ਰਾਖੀ ਕਰਨਾ ਸਿੱਖੋ।
ਜੀ।
ਕਿਸੇ ਦੀ ਮਾਂ ਭੈਣ ਨੂੰ ਤੇ ਆਪਾਂ ਬਚਾਉਣਾ ਤੇ ਸਾਡਾ ਫਰਜ਼ ਹੈ ਨਾ, ਪਰ ਪਹਿਲਾਂ ਆਪਣੀ ਪੱਗ ਦੀ ਰਾਖੀ ਕਰਨੀ ਸਿੱਖ ਲਓ।
ਫਰਜ਼ ਹੀ ਹੈ, ਬਿਲਕੁਲ।
ਆਪਣਾ ਜਿਹੜਾ ਫਰਜ਼ ਹੈ ਨਾ, ਕਿੱਦਾਂ ਆਪਣੇ ਆਪ ਨੂੰ ਬਚਾਉਣਾ, ਉਹ ਸ਼ਸਤਰ ਵਿੱਦਿਆ ਨਾਲ ਪਤਾ ਲੱਗਣਾ ਤੇ ਸਾਡੀ ਗੁਰਬਾਣੀ 'ਚ ਪਤਾ ਲੱਗਣਾ ਕਿ ਕੀ ਤਾਕਤ ਹੈ ਤੇ ਆਪਾਂ ਕਿਵੇਂ ਬਚਾਉਣਾ ਹੈ।
ਜੀ। ਜੀ, ਬਹੁਤ ਬਹੁਤ ਧੰਨਵਾਦ ਜੀ। ਉਮੀਦ ਕਰਦੇ ਹਾਂ ਕਿ ਹਾਂ ਵੀ ਜਿਹੜੇ ਪੰਜਾਬੀਆਂ ਵਾਸਤੇ ਇਹ ਗੱਲ ਕਹੀ ਗਈ ਉਹਨਾਂ ਨੂੰ ਸਮਝ ਲੱਗ ਗਈ ਹੋਏਗੀ। ਮਨਾਹੀ ਕਿਸੇ ਚੀਜ਼ ਤੋਂ ਨਹੀਂ ਹੈ ਕਿ ਤੁਸੀਂ ਨਾ ਜਾਓ, ਪਰ ਇੱਕ ਜਿਹੜਾ ਸਲੀਕਾ ਵਾ, ਜਿਹੜਾ ਕਿ ਤੁਸੀਂ ਵੀ ਇੱਕ ਸਲੀਕੇ 'ਤੇ ਰਹੋ। ਉਹਨਾਂ ਨੂੰ ਵੀ ਚਾਹੀਦਾ ਹੈ, ਜੇ ਉਹ ਉਹਨਾਂ ਤੱਕ ਇਹ ਵੀਡੀਓ ਪਹੁੰਚਦੀ ਤਾਂ ਉਹਨਾਂ ਨੂੰ ਵੀ ਚਾਹੀਦਾ ਕਿ ਸਲੀਕੇ ਦੇ ਵਿੱਚ ਰਹਿ ਕੇ, ਹਾਂਜੀ ਸਭ ਕੁਛ ਇੱਕ ਟੂਰਿਸਟ ਹੈ, ਇੱਕ ਆਪਾਂ ਫਿਰ ਇੰਡੀਆ 'ਚ ਰਹਿ ਕੇ ਕਹੀਦਾ ਕਿ ਸਾਡੇ ਵਾਸਤੇ ਸਾਡਾ ਜਿਹੜਾ ਪ੍ਰਾਹੁਣਾ ਮਹਿਮਾਨ ਆਉਂਦਾ।
ਅੱਛਾ, ਮੈਂ ਤੁਹਾਨੂੰ ਇੱਕ ਸਵਾਲ ਟੋਕਦਾ ਤੁਹਾਨੂੰ ਮੈਂ।
ਜੀ।
ਆਪਣੇ ਇੱਧਰ ਕੋਈ ਹਿਮਾਚਲੀ ਆ ਜੇ, ਅਸੀਂ ਕਦੀ ਨਹੀਂ ਕਿਹਾ, ਅਸੀਂ ਹੱਸ ਕੇ ਉਹਨੂੰ ਕਹਿੰਦੇ ਯਾਰ ਭਾਜੀ ਕਿੱਥੇ ਜਾਣਾ, ਭਾਜੀ ਆਓ ਚਾਹ ਪਾਣੀ ਪਿਆਈਏ ਤੁਹਾਨੂੰ, ਹੈ ਨਾ।
ਹਾਂ ਜੀ, ਬਿਲਕੁਲ, ਇੱਥੇ ਤੇ ਹਾਂ ਘੁਮਾ ਕੇ ਲਿਆਉਂਦੇ ਤੁਹਾਨੂੰ।
ਆਪਣੇ ਇੱਧਰ ਪੰਜਾਬ 'ਚ ਕਿਸੇ ਨੂੰ ਕੋਈ ਜਾਣਦਾ ਵੀ ਨਾ ਹੋਵੇ, ਕੋਈ ਘਰ ਦੇ ਬਾਹਰੋਂ ਲੰਘ ਕੇ ਸਤਿ ਸ਼੍ਰੀ ਅਕਾਲ ਵੀ ਬੁਲਾ ਦੇ, ਨਹੀਂ ਕਹਿੰਦੇ ਆਓ ਭਾਜੀ ਚਾਹ ਪਾਣੀ ਪੀਓਗੇ।
ਜੀ।
ਸੋ ਇਹ ਆਪਣੇ ਪੰਜਾਬ ਦਾ ਇੱਕ ਦਰਿਆ ਵਰਗਾ ਦਿਲ ਆ ਕਹਿ ਲਈਏ ਜਾਂ ਜਿੱਦਾਂ ਵੀ ਆ। ਆਪਣੇ ਹਿਮਾਚਲ ਦੇ ਲੋਕ ਇੱਥੇ ਲੱਖ ਆਉਂਦੇ ਨੇ, ਹਰਿਮੰਦਰ ਸਾਹਿਬ ਦਰਸ਼ਨ ਕਰਨ ਆਉਂਦੇ ਨੇ, ਪਰ ਕਦੀ ਅਜਿਹਾ ਵਤੀਰਾ ਨਹੀਂ ਆਪਾਂ ਰੱਖਿਆ।
ਜੀ।
ਸੋ ਉਹਨਾਂ ਦਾ ਵੀ ਇੱਕ ਫਰਜ਼ ਆ ਭਰਾ ਨਾਤੇ ਹੋਣ ਤੇ।
ਸਿਮਰ ਜੀ, ਮੈਂ ਤੇ ਇਹ ਸਮਝਦਾ ਮੈਂ ਕਿ ਪੰਜਾਬੀਆਂ ਵਰਗੀ ਜਿਹੜੀ ਮਹਿਮਾਨ ਨਵਾਜ਼ੀ ਉਹ ਕੋਈ ਵੀ ਨਹੀਂ ਕਰ ਸਕਦਾ ਸ਼ਾਇਦ।
ਬਿਲਕੁਲ, ਮੈਂ ਕਹਿੰਦਾ ਤੁਸੀਂ ਕੋਈ ਵੀ ਪੰਜਾਬ 'ਚ ਹੁੰਦਾ ਨਾ, ਉਹਨੂੰ ਪਹਿਲਾ ਸਵਾਲ ਕਿਤੇ ਪੁੱਛ ਕੇ ਵੇਖ ਲਓ ਕਿ ਪੰਜਾਬ ਤੁਹਾਨੂੰ ਕਿਹੋ ਜਿਹਾ ਲੱਗਾ।
ਜੀ।
ਉਹ ਸਿਰਫ ਇਹ ਕਹੇਗਾ ਕਿ ਇਹੋ ਜਿਹੇ ਸ਼ਹਿਰ ਵਰਗਾ, ਇਹੋ ਜਿਹੇ ਜ਼ਿਲ੍ਹੇ ਵਰਗਾ ਤੁਹਾਡਾ ਕੋਈ ਸ਼ਹਿਰ ਹੈ ਹੀ ਨਹੀਂ।
ਜੀ ਬਿਲਕੁਲ। ਮੈਂ ਲੋਕਾਂ ਨੂੰ ਕਹਿਣਾ ਕਿ ਤੁਸੀਂ YouTube 'ਤੇ ਚਾਹੇ ਸਰਚ ਕਰਕੇ ਵੇਖ ਲਓ ਅੰਮ੍ਰਿਤਸਰ ਬਾਰੇ, ਉੱਥੇ ਤੁਹਾਨੂੰ ਫੋਰਨਰਸ ਜਿਹੜੇ ਆਉਂਦੇ ਆ, ਵਲੋਗ ਜਿਹੜੇ ਵਲੋਗਰ ਹੈ, ਯੂਟਿਊਬਰ ਹੈ, ਉਹਨਾਂ ਦੇ ਰਿਵਿਊਜ਼ ਵੇਖ ਲਓ, ਤੁਹਾਨੂੰ ਆਪ ਪਤਾ ਲੱਗ ਜਾਏਗਾ ਕਿ ਪੰਜਾਬੀ ਹੈ ਜਾਂ ਅੰਮ੍ਰਿਤਸਰ ਦੀ ਸੇਵਾ ਕਿੱਦਾਂ ਕਰਦੇ ਆ।
ਬਿਲਕੁਲ ਬਿਲਕੁਲ।
ਮਿਲਾਂਗੇ ਅਗਲੀ ਵਾਰੀ ਨਵੀਂ ਵੀਡੀਓ ਦੇ ਵਿੱਚ, ਕਿਸੇ ਨਵੇਂ ਮੁੱਦੇ 'ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ।